ਵੀਡੀਓ ਦੇਖਣ ਵਾਲੇ ਸਾਰੇ ਹੀ ਦੋਸਤਾਂ ਦਾ ਬਹੁਤ-ਬਹੁਤ ਸਵਾਗਤ ਕੀਤਾ ਜਾਂਦਾ ਹੈ। ਲੋ ਵੀ ਦੋਸਤੋ, ਅੱਜ ਅਸੀਂ ਇੱਕ ਤੁਹਾਨੂੰ ਬਹੁਤ ਹੀ ਵਧੀਆ ਜੀ ਤਕਨੀਕ ਹੈ ਜਿਹੜੀ ਉਹ ਦਿਖਾਉਣ ਜਾ ਰਹੇ ਹਾਂ। ਜਿਹੜੇ ਮੇਰੇ ਸ਼ਹਿਰੀ ਵੀਰ ਨੇ ਉਹਨਾਂ ਨੂੰ ਇਸ ਗੱਲ ਦਾ ਤਕਰੀਬਨ ਨਹੀਂ ਪਤਾ ਹੋਣਾ ਵੀ ਇਹ ਕੀ ਚੀਜ਼ ਹੈਗੀ। ਕਾਫੀ ਸਾਰੇ ਜਿਹੜੇ ਸਾਡੇ ਕਿਸਾਨ ਵੀਰ ਨੇ ਉਹਨਾਂ ਨੇ ਵੀ ਇਹ ਪੁਰਜਾ ਜਿਹੜਾ ਉਹ ਨਹੀਂ ਦੇਖਿਆ ਹੋਣਾ। ਤੁਸੀਂ ਦੇਖਦੇ ਹੋ ਕਿ ਨਰਮੇ ਦੀ ਚੁਗਾਈ ਤੋਂ ਬਾਅਦ ਜਿਹੜੀਆਂ ਛਟੀਆਂ ਨੇ ਉਹਦਾ ਇੱਕ ਹੱਲ ਕੀਤਾ ਜਾ ਰਿਹਾ ਹੈ। ਜਿਵੇਂ ਪੁਰਾਣੇ ਸਮੇਂ ਦੇ ਵਿੱਚ ਆਪਣੇ ਬਜ਼ੁਰਗਾਂ ਵੱਲੋਂ ਕਣਕ ਹੜੰਬਿਆਂ ਨਾਲ ਕੱਢੀ ਜਾਂਦੀ ਸੀ, ਇਸੇ ਢੰਗ ਦੇ ਨਾਲ ਜਿਹੜਾ ਉਹ ਇੱਕ ਹੜੰਬਾ ਰੂਪ ਮਸ਼ੀਨ ਦਾ ਜਿਹੜਾ ਉਹ ਮੋਡੀਫਾਈ ਕੀਤਾ ਗਿਆ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਕਿ ਛਟੀਆਂ ਦਾ ਜਿਹੜਾ ਉਹ ਬਾਲਣ ਹੈ ਉਹਨੂੰ ਸੁਚੱਜੇ ਢੰਗ ਦੇ ਨਾਲ ਕੁਤਰ ਕੇ ਤੇ ਟਰਾਲੀ ਦੇ ਵਿੱਚ ਸਟੋਰ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਬੜੇ ਸੁਚੱਜੇ ਢੰਗ ਦੇ ਨਾਲ ਟਰੈਕਟਰ ਚੱਲ ਰਿਹਾ ਹੈ, ਤੁਸੀਂ ਦੇਖ ਰਹੇ ਹੋ। ਸਟੋਰੇਜ ਜਿਹੜੀ ਉਹ ਹੋ ਰਹੀ ਹੈਗੀ ਛਟੀਆਂ ਦੀ। ਅਸੀਂ ਇਹਨੂੰ ਫਸਲ ਦੀ ਕਟਾਈ ਤੋਂ ਬਾਅਦ ਜੋ ਬਚਤ ਰਹਿੰਦ ਖੂੰਹਦ ਜਿਹੜੀ ਉਹ ਬਚ ਜਾਂਦੀ ਹੈ ਉਸ ਨੂੰ ਛਟੀਆਂ ਕਿਹਾ ਜਾਂਦਾ ਨਰਮੇ ਦੀਆਂ। ਤੁਸੀਂ ਦੇਖ ਸਕਦੇ ਹੋ ਕਿ ਇਸ ਦਾ ਇੱਕ ਇਸਤੇਮਾਲ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਗਲਵਜ਼ ਇਹਦੇ ਜਿਹੜੇ ਚੜੇ ਹੋਏ ਆ, ਦੂਜੇ ਕਿਸਾਨ ਵੀਰਾਂ ਵੱਲੋਂ ਜਿਹੜਾ ਨਿਰੰਤਰ ਛਟੀਆਂ ਉਹ ਲਿਆ ਕੇ ਰੱਖੀਆਂ ਜਾ ਰਹੀਆਂ, ਜਿਹਨੂੰ ਆਪਾਂ ਫਸਲ ਦੀ ਰਹਿੰਦ ਖੂੰਹਦ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਤੇ ਅੱਗੇ ਇੱਕ ਟਰਾਲੀ ਜਿਹੜੀ ਉਹਨਾਂ ਵੱਲੋਂ ਤਿਆਰ ਕੀਤੀ ਗਈ ਹੈ, ਉਹਦੇ ਵਿੱਚ ਇਹਦਾ ਕੁਤਰਾ ਕਰਕੇ ਸਿੱਟਿਆ ਜਾ ਰਿਹਾ ਹੈਗਾ।
ਜੇਕਰ ਆਪਾਂ ਮਸ਼ੀਨ ਨੂੰ ਇੱਕ ਥਾਂ ਤੋਂ ਦੂਜੀ ਥਾਂ 'ਤੇ ਲੈ ਕੇ ਜਾਣਾ ਚਾਹੁੰਦੇ ਹਾਂ ਤਾਂ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈ। ਜੇਕਰ ਆਪਾਂ ਖੇਤ ਦੇ ਵਿੱਚ ਲੋਕੇਸ਼ਨ ਚੇਂਜ ਕਰਨਾ ਚਾਹੁੰਦੇ ਹਾਂ ਤਾਂ ਬੜੇ ਆਸਾਨ ਤਰੀਕੇ ਦੇ ਨਾਲ ਆਪਾਂ ਲੋਕੇਸ਼ਨ ਹੈ ਜਿਹੜੀ ਉਹ ਚੇਂਜ ਕਰ ਸਕਦੇ ਹਾਂ। ਲਓ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਘੱਟ ਕੀਮਤ ਦੇ ਉੱਪਰ ਇਸ ਮਸ਼ੀਨ ਨੂੰ ਜਿਹੜਾ ਤਿਆਰ ਕੀਤਾ ਗਿਆ ਹੈਗਾ। ਸਭ ਤੋਂ ਪਹਿਲਾਂ ਇਹਦੇ ਅੱਗੇ ਦੋ ਪੁਲੀਆਂ ਲਾਈਆਂ ਗਈਆਂ ਨੇ ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਹੜੰਬੇ ਦੀ ਤਰ੍ਹਾਂ ਹੀ ਪਿੱਛੇ ਵਾਲਾ ਇਹ ਪੁਰਜਾ ਲਾਇਆ ਗਿਆ ਹੈਗਾ। ਪਟਿਆਂ ਦੇ ਉੱਪਰ ਜਿਹੜਾ ਛਟੀਆਂ ਨੂੰ ਰੱਖ ਦਿੱਤਾ ਜਾਂਦਾ ਹੈ ਅਤੇ ਪਟੇ ਨਿਰੰਤਰ ਚੱਲਦੇ ਰਹਿੰਦੇ ਆ, ਜਿਸ ਨਾਲ ਛਟੀਆਂ ਮਸ਼ੀਨ ਦੇ ਅੰਦਰ ਚਲੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਕੁਤਰਾ ਕਰਨ ਤੋਂ ਬਾਅਦ ਛੋਟੇ ਛੋਟੇ ਪੀਸ ਕਰਕੇ ਜਿਹੜੇ ਛਟੀਆਂ ਦੇ ਉਹ ਟਰਾਲੀ ਦੇ ਵਿੱਚ ਸਟੋਰ ਕੀਤਾ ਜਾਂਦਾ ਹੈ। ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਆ ਰਹੇ ਘੰਟੀ ਦੇ ਬਟਨ 'ਤੇ ਕਲਿੱਕ ਕਰੋ ਤਾਂ ਕਿ ਸਾਡੀ ਹਰ ਵੀਡੀਓ ਪਹੁੰਚ ਸਕੇ ਤੁਹਾਡੇ ਮੋਬਾਈਲ 'ਤੇ ਸਭ ਤੋਂ ਪਹਿਲਾਂ।